ਹੈਲੋ ਦੋਸਤੋ, Balaji Education Point ਤੇ ਤੁਹਾਡਾ ਸਵਾਗਤ ਕਰਦੇ ਹਾਂ। ਸੋ ਅੱਜ ਦੀ ਵੀਡੀਓ ਦੇ ਵਿੱਚ ਆਪਾਂ PSSSB board ਦੇ ਗਰੁੱਪ D ਦੇ ਵੈਕੈਂਸੀਆਂ ਦੇ ਲਈ ਸੇਵਾਦਾਰ, ਚੌਂਕੀਦਾਰ ਜਾਂ ਗਰੁੱਪ D ਦੇ ਹੋਰ ਵੈਕੈਂਸੀਆਂ ਦੇ ਲਈ ਮਿਕਸ GK ਦੇ MCQs ਨੇ ਜਿਹੜੇ ਕਵਰ ਕਰਾਂਗੇ। ਪਾਰਟ 1 ਦੇ ਵਿੱਚ ਆਪਾਂ ਅੱਜ ਉਹ ਸਾਰੇ MCQs cover ਕਰਾਂਗੇ ਜੋ PSSSB board ਦੀ ਤਰਫ ਤੋਂ ਰਿਪੀਟਿਵਲੀ ਪੁੱਛੇ ਜਾਂਦੇ ਨੇ ਹਰ ਇੱਕ ਐਗਜ਼ਾਮ ਦੇ ਵਿੱਚ। ਸੋ ਬਿਨਾਂ ਕਿਸੇ ਦੇਰੀ ਤੋਂ ਸ਼ੁਰੂ ਕਰਦੇ ਹਾਂ ਆਪਣੀ ਅੱਜ ਦੀ ਵੀਡੀਓ। ਫਰਸਟ ਕੁਐਸਚਨ ਆਂਦਾ ਆ, ਹਰਮਿੰਦਰ ਸਾਹਿਬ ਦੀ ਨੀਂਹ ਕਿਸ ਨੇ ਰੱਖੀ ਸੀ? ਨੀਂਹ ਮਤਲਬ ਫਾਊਂਡੇਸ਼ਨ ਸਟੋਨ। ਤੁਸੀਂ ਇੱਕ ਪੇਜ ਤੇ ਇਹਨਾਂ ਸਾਰੇ ਕੁਐਸਚਨਸ ਦੇ ਆਨਸਰ ਲਿਖਣੇ ਨੇ ਤੇ ਬਾਅਦ ਵਿੱਚ ਤੁਸੀਂ ਟੈਲੀ ਕਰਨੇ ਨੇ ਕਿ ਤੁਹਾਡੇ ਕਿੰਨੇ ਆਨਸਰ ਸਹੀ ਨੇ। ਇੱਕ ਟੈਸਟ ਦੀ ਤੌਰ ਤੋਂ ਹੀ ਸਮਝ ਲਿਓ। ਸੋ ਫਰਸਟ ਕੁਐਸਚਨ ਦੀ ਤਰਫ ਚੱਲਦੇ ਹਾਂ। ਗੁਰੂ ਅਰਜਨ ਦੇਵ ਜੀ, ਗੁਰੂ ਰਾਮਦਾਸ ਜੀ, ਗੁਰੂ ਗੋਬਿੰਦ ਸਿੰਘ ਜੀ, ਮੀਆਂ ਮੀਰ ਜੀ, ਇਹਨਾਂ ਵਿੱਚੋਂ ਕਿਸ ਨੇ ਹਰਮਿੰਦਰ ਸਾਹਿਬ ਦੀ ਨੀਂਹ ਰੱਖੀ ਸੀ? So the right answer is Mian Mir ji. ਇਹਨਾਂ ਨੇ ਹਰਮਿੰਦਰ ਸਾਹਿਬ ਦੀ ਨੀਂਹ ਰੱਖੀ ਸੀ, ਯਾਨੀ ਕਿ ਫਾਊਂਡੇਸ਼ਨ ਸਟੋਨ ਰੱਖਿਆ ਸੀ। ਐਂਡ ਹਰਮਿੰਦਰ ਸਾਹਿਬ ਹੈਗਾ ਇਹ ਜਿਹੜਾ, ਇਹ ਬਣ ਕੇ ਰੈਡੀ ਹੋਇਆ ਸੀ, ਕੰਪਲੀਟ ਹੋਇਆ ਸੀ 1601 ਦੇ ਵਿੱਚ। ਨੈਕਸਟ ਕੁਐਸਚਨ ਹੈ, ਅਨੰਦਪੁਰ ਸਾਹਿਬ ਦੀ ਸਥਾਪਨਾ ਕਦੋਂ ਹੋਈ? 1655, 1665, 1675, 1685। ਇਹਨਾਂ ਵਿੱਚੋਂ ਕਿਹੜੇ ਈਅਰ ਦੇ ਵਿੱਚ ਅਨੰਦਪੁਰ ਸਾਹਿਬ ਦੀ ਸਥਾਪਨਾ ਕੀਤੀ ਗਈ? ਰਾਈਟ ਆਨਸਰ ਹੈ 1665 ਦੇ ਵਿੱਚ ਅਨੰਦਪੁਰ ਸਾਹਿਬ ਹੈਗਾ ਹੈ ਜਿਹੜਾ ਸ਼ਹਿਰ ਵਸਾਇਆ ਗਿਆ ਸੀ। ਕਿਸ ਦੇ ਦੁਆਰਾ ਇਹ ਸ਼ਹਿਰ ਹੈਗਾ ਹੈ ਜਿਹੜਾ ਵਸਾਇਆ ਗਿਆ ਸੀ? 9th ਗੁਰੂ ਸ਼੍ਰੀ ਗੁਰੂ ਤੇਗ ਬਹਾਦਰ ਜੀ ਦੁਆਰਾ ਇਹ ਜਿਹੜਾ ਸ਼ਹਿਰ ਸੀਗਾ ਵਸਾਇਆ ਗਿਆ ਸੀ। ਅਨੰਦਪੁਰ ਸਾਹਿਬ ਨੂੰ ਚੱਕ ਨਾਨਕੀ ਵੀ ਕਿਹਾ ਜਾਂਦਾ ਆ। ਚੱਕ ਨਾਨਕੀ ਇਸ ਲਈ ਕਿਹਾ ਜਾਂਦਾ ਹੈ ਕਿਉਂਕਿ ਸ਼੍ਰੀ ਗੁਰੂ ਤੇਗ ਬਹਾਦਰ ਜੀ ਦੇ ਜਿਹੜੇ ਮਾਤਾ ਜੀ ਸੀਗੇ, ਉਹਨਾਂ ਦਾ ਨਾਮ ਨਾਨਕੀ ਸੀ, ਬੀਬੀ ਨਾਨਕੀ। 1675 ਦੇ ਵਿੱਚ ਸ਼੍ਰੀ ਗੁਰੂ ਤੇਗ ਬਹਾਦਰ ਜੀ ਦੀ ਡੈਥ ਹੋ ਜਾਂਦੀ ਆ, ਉਹਨਾਂ ਨੂੰ ਸ਼ਹੀਦ ਕੀਤਾ ਜਾਂਦਾ ਆ ਤੇ 1675 ਦੇ ਵਿੱਚ ਗੁਰੂ ਗੱਦੀ ਹੈਗੀ ਆ ਜਿਹੜੀ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਕੋਲ ਚਲੀ ਜਾਂਦੀ ਆ।
ਨੈਕਸਟ ਕੁਐਸਚਨ ਹੈ, ਬੰਦਾ ਸਿੰਘ ਬਹਾਦਰ ਨੂੰ ਕਿੱਥੇ ਸ਼ਹੀਦ ਕੀਤਾ ਗਿਆ? ਲਾਹੌਰ, ਸਰਹਿੰਦ, ਦਿੱਲੀ, ਅੰਮ੍ਰਿਤਸਰ। ਇਹਨਾਂ ਵਿੱਚੋਂ ਕਿਹੜੀ ਆਪਸ਼ਨ ਸਹੀ ਹੈ? ਰਾਈਟ ਆਪਸ਼ਨ ਹੈ ਦਿੱਲੀ। ਬੰਦਾ ਸਿੰਘ ਬਹਾਦਰ ਨੂੰ ਦਿੱਲੀ ਦੇ ਵਿੱਚ ਸ਼ਹੀਦ ਕੀਤਾ ਗਿਆ ਸੀ। ਐਂਡ ਉਸ ਟਾਈਮ ਦਿੱਲੀ ਦਾ ਰਾਜਾ ਕੌਣ ਸੀ? ਫਾਰੂਕ ਸਿਆਰ। ਫਾਰੂਕ ਸਿਆਰ ਦੇ ਆਰਡਰ ਤੇ ਬੰਦਾ ਸਿੰਘ ਬਹਾਦਰ ਨੂੰ ਦਿੱਲੀ ਦੇ ਵਿੱਚ ਸ਼ਹੀਦ ਕੀਤਾ ਗਿਆ ਸੀ। ਆਪਣੇ ਆਪਣੇ ਕਮੈਂਟਸ ਦੇ ਵਿੱਚ ਦੱਸਿਓ ਕਿ ਉਸ ਟਾਈਮ ਪੰਜਾਬ ਦਾ ਗਵਰਨਰ ਕੌਣ ਸੀਗਾ। ਜਿਸ ਟਾਈਮ ਬੰਦਾ ਸਿੰਘ ਬਹਾਦਰ ਨੂੰ ਸ਼ਹੀਦ ਕੀਤਾ ਗਿਆ ਸੀ, ਉਸ ਟਾਈਮ ਪੰਜਾਬ ਦਾ ਗਵਰਨਰ ਕੌਣ ਸੀ? ਕਮੈਂਟ ਵਿੱਚ ਜ਼ਰੂਰ ਦੱਸਿਓ। ਅੱਜ ਦਾ ਹੋਮਵਰਕ ਹੈ ਇਹ ਤੁਹਾਡਾ। ਮੀਰੀ ਪੀਰੀ ਦਾ ਜਿਹੜਾ ਕਨਸੈਪਟ ਸੀਗਾ, ਕਿਹੜੇ ਗੁਰੂ ਜੀ ਦੁਆਰਾ ਅਪਣਾਇਆ ਗਿਆ ਸੀ? ਗੁਰੂ ਅਰਜਨ ਦੇਵ ਜੀ, ਗੁਰੂ ਹਰਗੋਬਿੰਦ ਸਾਹਿਬ ਜੀ, ਗੁਰੂ ਤੇਗ ਬਹਾਦਰ ਜੀ, ਗੁਰੂ ਗੋਬਿੰਦ ਸਿੰਘ ਜੀ। So the right option is Guru Hargobind Singh ji. Guru ji ਪਾਸ ਦੋ ਤਲਵਾਰਾਂ ਹੁੰਦੀਆਂ ਸੀ, ਸਵੋਰਡਸ ਜਿਹਨੂੰ ਆਪਾਂ ਕਹਿੰਦੇ ਆ, ਜਿਸ ਦਾ ਨੇਮ ਮੀਰੀ ਐਂਡ ਪੀਰੀ ਸੀ। ਮਤਲਬ ਇੱਕ ਤਲਵਾਰ ਦਾ ਨੇਮ ਮੀਰੀ ਸੀ, ਦੂਸਰੀ ਤਲਵਾਰ ਦਾ ਨੇਮ ਪੀਰੀ ਸੀ। ਮੀਰੀ ਪੀਰੀ ਡੇ ਵੀ ਸੈਲੀਬ੍ਰੇਟ ਕੀਤਾ ਜਾਂਦਾ ਆ ਹਿਸਟਰੀ ਦੇ ਵਿੱਚ 5 ਜੁਲਾਈ ਨੂੰ। ਥੋੜਾ ਐਡਵਾਂਸ 'ਚ ਜਾਣਾ ਹੈ ਤਾਂ ਇਹ ਕੁਐਸਚਨ ਵੀ ਪੁੱਛਿਆ ਜਾ ਸਕਦਾ ਹੈ, ਅਗਰ ਡੀਪ ਕੁਐਸਚਨ ਪੁੱਛਿਆ ਜਾਵੇ। ਸੋ ਮੀਰੀ ਤੋਂ ਭਾਵ ਹੈਗਾ ਆ ਪੋਲੀਟੀਕਲ ਪਾਵਰ ਐਂਡ ਪੀਰੀ ਤੋਂ ਭਾਵ ਹੈ ਸਪਿਰਚੁਅਲਿਟੀ, ਅਥਾਰਟੀ। ਨੈਕਸਟ ਕੁਐਸਚਨ ਹੈ, ਸਿੱਖ ਮਿਸਲਾਂ ਦਾ ਉਤਪਤੀ ਕਾਲ ਕਿਸ ਸਾਮਰਾਜ ਦੇ ਪਤਨ ਨਾਲ ਜੁੜਿਆ ਹੋਇਆ ਆ? ਉਤਪਤੀ ਕਾਲ ਤੋਂ ਭਾਵ ਹੈ ਟਾਈਮ ਪੀਰੀਅਡ, ਵੀ ਸਿੱਖ ਮਿਸਲਾਂ ਦਾ ਕਿਹੜੇ ਟਾਈਮ ਦੌਰਾਨ ਕਿਹੜਾ ਸਾਮਰਾਜ ਦਾ ਪਤਨ ਸੀ, ਮਤਲਬ ਕਿਹੜਾ ਰਾਜਾ ਸੀ ਉਸ ਟਾਈਮ, ਕਿੰਨਾ ਦਾ ਰਾਜ ਚੱਲ ਰਿਹਾ ਸੀ। ਸੋ ਉਸ ਟਾਈਮ ਮੁਗਲਾਂ ਦਾ ਰਾਜ ਚੱਲ ਰਿਹਾ ਸੀਗਾ, ਜਿਸ ਟਾਈਮ ਸਿੱਖ ਮਿਸਲਾਂ ਬਣਾਈਆਂ ਗਈਆਂ, 12 ਮਿਸਲਾਂ ਬਣਾਈਆਂ ਗਈਆਂ ਸੀ ਸਿੱਖ ਮਿਸਲਾਂ।
ਹੁਣ ਗੱਲ ਕਰਦੇ ਹਾਂ ਪੰਜਾਬ ਦੀ ਜੀਓਗ੍ਰਾਫੀ ਦੇ ਵਿੱਚ। ਸ਼ਿਵਾਲਿਕ ਪਹਾੜੀਆਂ ਪੰਜਾਬ ਦੇ ਕਿਸ ਭਾਗ ਵਿੱਚ ਸਥਿਤ ਹਨ? ਦੱਖਣ ਪੱਛਮ, ਦੱਖਣ ਪੂਰਬ, ਉੱਤਰ ਪੂਰਬ, ਕੇਂਦਰੀ। ਕਿਹੜੇ ਹਿੱਸੇ ਦੇ ਵਿੱਚ ਸ਼ਿਵਾਲਿਕ ਪਹਾੜੀਆਂ ਨੇ ਜਿਹੜੀਆਂ ਸਥਿਤ ਹਨ? So the right option is ਉੱਤਰ ਪੂਰਬ। ਨੈਕਸਟ ਕੁਐਸਚਨ ਹੈ, ਹਰੀਕੇ ਵੈਟਲੈਂਡ ਕਿਹੜੇ ਜ਼ਿਲ੍ਹਿਆਂ ਦੇ ਵਿੱਚ ਫੈਲਿਆ ਹੋਇਆ ਹੈ? ਅੰਮ੍ਰਿਤਸਰ, ਤਰਨਤਾਰਨ, ਫਿਰੋਜ਼ਪੁਰ, ਤਰਨਤਾਰਨ, ਕਪੂਰਥਲਾ, ਜਲੰਧਰ, ਲੁਧਿਆਣਾ, ਮੋਗਾ। ਇਹਨਾਂ ਵਿੱਚੋਂ ਕਿਹੜੀ ਆਪਸ਼ਨ ਸਹੀ ਹੈ? So the right answer is Firozpur, Tarn Taran. Harike wetland Punjab ਦਾ ਸਭ ਤੋਂ ਵੱਡਾ ਵੈਟਲੈਂਡ ਹੈਗਾ ਆ। ਐਂਡ ਕੁਝ ਇੰਪੋਰਟੈਂਟ ਚੀਜ਼ਾਂ ਨੇ ਜੋ ਨੋਟ ਕਰਨ ਵਾਲੀਆਂ ਨੇ ਕਿ ਗਵਰਨਮੈਂਟ ਨੇ ਹਰੀਕੇ ਵੈਟਲੈਂਡ ਦੇ ਰਿਲੇਟਡ ਕੀ ਕੀ ਡਿਕਲੇਅਰ ਕੀਤਾ ਹੋਇਆ ਆ। ਨੰਬਰ 1 ਤੇ ਹਰੀਕੇ ਵੈਟਲੈਂਡ ਹੈਗਾ ਹੈ ਜਿਹੜਾ ਪੰਜਾਬ ਗਵਰਨਮੈਂਟ ਨੇ ਵਾਈਲਡ ਲਾਈਫ ਸੈਂਚੁਰੀ ਦੇ ਵਿੱਚ ਡਿਕਲੇਅਰ ਕੀਤਾ ਹੋਇਆ ਆ। ਨੰਬਰ 2 ਤੇ ਐਜ਼ ਅ ਰਾਮਸਰ ਸਾਈਟ ਵੀ ਹਰੀਕੇ ਵੈਟਲੈਂਡ ਨੂੰ ਡਿਕਲੇਅਰ ਕੀਤਾ ਹੋਇਆ ਆ। ਬੇਸਿਕਲੀ ਇਹ 1990 ਦੇ ਵਿੱਚ ਡਿਕਲੇਅਰ ਕੀਤਾ ਸੀ ਐਂਡ ਵਾਈਲਡ ਲਾਈਫ ਸੈਂਚੁਰੀ ਦੇ ਵਿੱਚ ਹਰੀਕੇ ਵੈਟਲੈਂਡ ਹੈਗਾ ਆ ਜਿਹੜਾ 1982 ਦੇ ਵਿੱਚ ਡਿਕਲੇਅਰ ਕੀਤਾ ਸੀ। ਨੈਕਸਟ ਕੁਐਸਚਨ ਹੈ, ਹੇਠ ਲਿਖਿਆਂ ਵਿੱਚੋਂ ਕਿਹੜਾ ਦਰਿਆ ਹਿਮਾਚਲ ਪ੍ਰਦੇਸ਼ ਤੋਂ ਪੰਜਾਬ ਦੇ ਵਿੱਚ ਦਾਖਲ ਹੁੰਦਾ ਆ? ਰਾਵੀ, ਸਤਲੁਜ, ਬਿਆਸ, ਘੱਗਰ। ਇਹਨਾਂ ਆਪਸ਼ਨਸ ਦੇ ਵਿੱਚੋਂ ਕਿਹੜਾ ਆਪਸ਼ਨ ਸਹੀ ਹੈ? ਸੋ ਬਿਆਸ ਦਰਿਆ ਹੈ ਜਿਹੜਾ ਹਿਮਾਚਲ ਪ੍ਰਦੇਸ਼ ਤੋਂ ਪੰਜਾਬ ਦੇ ਵਿੱਚ ਦਾਖਲ ਹੁੰਦਾ ਆ। ਨੈਕਸਟ ਕੁਐਸਚਨ ਹੈ, ਪੰਜਾਬ ਦਾ ਸਭ ਤੋਂ ਵੱਧ ਸੁੱਕਾ ਪ੍ਰਭਾਵਿਤ ਖੇਤਰ ਕਿਹੜਾ ਆ? ਮਾਝਾ, ਦੁਆਬਾ, ਮਾਲਵਾ, ਕਾਂਢੀ। ਸਭ ਤੋਂ ਸੁੱਕਾ area. So the right answer is Malwa area. Kandi area ਕਿਹੜਾ ਹੁੰਦਾ ਆ?
ਕਾਂਡੀ ਏਰੀਆ ਬੇਸਿਕਲੀ ਵੈਸਟ ਬੰਗਾਲ ਦਾ ਇੱਕ ਪਾਰਟ ਹੈਗਾ ਆ, ਇੱਕ ਜਗ੍ਹਾ ਆ ਵੈਸਟ ਬੰਗਾਲ ਦੇ ਵਿੱਚ ਕਾਂਡੀ ਨੇਮ ਤੋਂ। ਬਟ ਪੰਜਾਬ ਦੇ ਵਿੱਚ ਵੀ ਕਾਂਡੀ ਪਾਇਆ ਜਾਂਦਾ ਇੱਕ ਏਰੀਆ। ਐਂਡ ਇਹ ਜਿਹੜਾ ਏਰੀਆ ਹੈਗਾ ਆ, ਇਸ ਨੂੰ ਸੈਮੀ ਹਿਲਸ ਦੇ ਨਾਮ ਨਾਲ ਵੀ ਜਾਣਿਆ ਜਾਂਦਾ ਹੈ, ਕਿਉਂਕਿ ਕਾਂਡੀ ਏਰੀਆ ਜਿਹੜਾ ਹੈਗਾ ਆ, ਉੱਥੇ ਥੋੜੀਆਂ ਥੋੜੀਆਂ ਹਿਲਸ ਨੇਗੀਆਂ ਜਿਹੜੀਆਂ ਦੇਖਣ ਨੂੰ ਮਿਲਦੀਆਂ ਨੇ, ਸੈਮੀ ਹਿਲਸ ਜਿਹਨੂੰ ਆਪਾਂ ਕਹਿੰਦੇ ਆਂਗੇ। ਬੇਸਿਕਲੀ ਕਾਂਡੀ ਏਰੀਆ ਜਿਹੜਾ ਹੈਗਾ ਹੈ, ਇਹ ਤੁਹਾਨੂੰ ਦੇਖਣ ਨੂੰ ਮਿਲੇਗਾ ਗੁਰਦਾਸਪੁਰ ਦੇ ਨਜ਼ਦੀਕ, ਇਹਨਾਂ ਡਿਸਟ੍ਰਿਕਟਸ ਦੇ ਵਿੱਚ ਦੇ ਨੀਅਰ, ਇਹਨਾਂ ਡਿਸਟ੍ਰਿਕਟਸ ਦੇ ਨਜ਼ਦੀਕ ਤੁਹਾਨੂੰ ਮਿਲੇਗਾ ਇਹ ਏਰੀਆ। ਰੂਪਨਗਰ ਤੇ ਹੁਸ਼ਿਆਰਪੁਰ ਵਾਲੀਆਂ ਡਿਸਟ੍ਰਿਕਟ ਵਾਲੀ ਸਾਈਡ ਤੇ ਤੁਹਾਨੂੰ ਇਹ ਵਾਲਾ ਏਰੀਆ ਦੇਖਣ ਨੂੰ ਮਿਲੇਗਾ। ਨੈਕਸਟ ਕੁਐਸਚਨ ਹੈ, ਦੁਆਬਾ ਖੇਤਰ ਕਿਹੜੇ ਦਰਿਆਵਾਂ ਦੇ ਵਿਚਕਾਰ ਸਥਿਤ ਹੈ? ਕਿਹੜੇ ਦਰਿਆਵਾਂ ਦੇ, ਕਿਹੜੇ ਦੋ ਦਰਿਆ ਨੇ ਜਿਨ੍ਹਾਂ ਦੇ ਵਿਚਕਾਰ ਦੁਆਬਾ ਖੇਤਰ ਪੈਂਦਾ ਵਾ? ਉਹ ਹੈ ਬਿਆਸ ਤੇ ਸਤਲੁਜ ਦਰਿਆ। ਅੱਛਾ, ਇੱਕ ਕੁਐਸਚਨ ਹੋਰ ਕਿ ਬਿਆਸ ਤੇ ਸਤਲੁਜ ਜਿਹੜੇ ਦਰਿਆ ਨੇ, ਕਿਹੜੀ ਜਗ੍ਹਾ ਤੇ ਜਾ ਕੇ ਇਹ ਮਿਕਸ ਹੁੰਦੇ ਨੇ, ਇੱਕ ਪੁਆਇੰਟ ਤੇ ਜਾ ਕੇ ਇਕੱਠੇ ਹੁੰਦੇ ਨੇ? ਉਹ ਹੈ ਹਰੀਕੇ ਪਤਨ, ਜਿੱਥੇ ਇਹ ਦੋਨੋਂ ਮਿਲਦੇ ਨੇ ਦਰਿਆ। ਨੈਕਸਟ ਕੁਐਸਚਨ ਹੈ, ਪੰਜਾਬ ਭਾਰਤ ਵਿੱਚ ਕਿਸ ਫਸਲ ਦੇ ਉਤਪਾਦਨ ਵਿੱਚ ਪਹਿਲੇ ਸਥਾਨ ਤੇ ਹੈ? ਪੰਜਾਬ ਦੇ ਵਿੱਚ ਕਿਹੜੀ ਫਸਲ ਹੈ ਜਿਹੜੀ ਭਾਰਤ ਦੇ ਵਿੱਚ ਪਹਿਲੇ ਨੰਬਰ ਤੇ ਆਉਂਦੀ ਹੈ? ਪੰਜਾਬ ਦੇ ਵਿੱਚ ਉਗਾਈ ਜਾਂਦੀ ਆ, ਭਾਰਤ ਦੀ ਸਭ ਤੋਂ ਨੰਬਰ 1 ਜਿਹੜੀ ਰਹਿਣ ਵਾਲੀ ਫਸਲ ਹੈ? ਧਾਨ, ਗੰਦਮ, ਮੱਕੀ, ਕਪਾਹ। ਕਿਹੜੀ ਆਪਸ਼ਨ ਸਹੀ ਹੈ ਇਹਨਾਂ ਵਿੱਚੋਂ? ਰਾਈਟ ਆਪਸ਼ਨ ਹੈ ਗੰਦਮ। ਹੁਣ ਤੁਸੀਂ ਕਹੋਗੇ ਗੰਦਮ ਕਿਹਨੂੰ ਕਹਿੰਦੇ ਨੇ? ਗੰਦਮ ਜਿਹੜਾ ਸ਼ਬਦ ਹੈਗਾ ਆ, ਇਹ ਬੇਸਿਕਲੀ ਇੱਕ ਪਰਸ਼ੀਅਨ ਜਾਂ ਆਪਾਂ ਕਹਿ ਲਓ ਕਿ ਉਰਦੂ ਦਾ ਇੱਕ ਸ਼ਬਦ ਹੈਗਾ ਆ ਗੰਦਮ, ਠੀਕ ਹੈ। ਤੇ ਇਹ ਗੰਦਮ ਸ਼ਬਦ ਦਾ ਮਤਲਬ ਹੁੰਦਾ ਆ ਵੀਟ, ਕਣਕ ਜਿਹਨੂੰ ਕਹਿੰਦੇ ਆਪਾਂ। ਤੇ ਗੰਦਮ ਤੇਲਗੂ ਦੇ ਵਿੱਚ ਵੀ ਇਹਦਾ ਮਤਲਬ ਹੈਗਾ ਆ ਸੰਦਲਵੁੱਡ। ਪਤਾ ਹੋਣੀ ਆ ਤੁਹਾਨੂੰ ਕਿ ਸੰਦਲਵੁੱਡ ਕੀ ਹੁੰਦੀ ਆ।
ਤੇਲਗੂ ਦੇ ਵਿੱਚ ਗੰਦਮ ਨੂੰ ਸੰਦਲਵੁੱਡ ਕਿਹਾ ਜਾਂਦਾ ਆ ਤੇ ਪੰਜਾਬੀ ਵਿੱਚ ਇਹਨੂੰ ਕਣਕ ਕਹਿੰਦੇ ਨੇ, ਵੀਟ ਕਹਿੰਦੇ ਨੇ। ਨੈਕਸਟ ਕੁਐਸਚਨ ਹੈ, ਪੰਜਾਬ ਵਿੱਚ ਖਾਦ ਅਨਾਜ ਦੀ ਖਰੀਦ ਦੇ ਲਈ ਕਿਹੜੀਆਂ ਸੰਸਥਾਵਾਂ ਕੰਮ ਕਰਦੀਆਂ ਹਨ? FCI, Markfed, ਪੁਨਸਬ, ਉਪਰੋਕਤ ਸਾਰੇ। ਮਤਲਬ ਰਾਈਟ ਆਨਸਰ ਸਾਰੇ ਹੈ। ਇਹ ਸਾਰੀਆਂ ਸੰਸਥਾਵਾਂ ਨੇ ਜਿਹੜੀਆਂ ਖਾਦ ਅਨਾਜ ਦੇ ਲਈ ਕੰਮ ਕਰਦੀਆਂ ਨੇ। ਪੁਨਸਬ ਦੀ ਜਿਹੜੀ ਫੁੱਲ ਫਾਰਮ ਹੈਗੀ ਆ, Punjab State Civil Supply Corporation, ਜਿਹੜੀ ਇਸ ਦੀ ਫੁੱਲ ਫਾਰਮ ਹੈਗੀ ਆ Punjab State Civil Supply Corporation. ਇਹ ਸੰਸਥਾ ਦਾ ਕੀ ਕੰਮ ਹੁੰਦਾ ਆ? ਸਟੋਰੇਜ ਦਾ ਤੇ ਡਿਸਟ੍ਰੀਬਿਊਸ਼ਨ ਦਾ, ਜਿੱਥੇ ਫੂਡ ਆਈਟਮਸ ਨੂੰ ਸਟੋਰ ਕਰਕੇ ਡਿਸਟ੍ਰੀਬਿਊਟ ਕੀਤਾ ਜਾਂਦਾ ਬਾਅਦ ਵਿੱਚ PDS ਯਾਨੀ ਪਬਲਿਕ ਡਿਸਟ੍ਰੀਬਿਊਸ਼ਨ ਸਿਸਟਮ ਦੇ ਰਾਹੀਂ ਫੂਡ ਆਈਟਮਸ ਡਿਸਟ੍ਰੀਬਿਊਟ ਕੀਤੀਆਂ ਜਾਂਦੀਆਂ ਨੇ। ਨੈਕਸਟ ਕੁਐਸਚਨ ਹੈ, ਪੰਜਾਬ ਦੀ ਫਸਲ ਘਣਤਾ, ਕ੍ਰੌਪਿੰਗ ਇੰਟੈਂਸਿਟੀ ਲਗਭਗ ਕਿੰਨੀ ਹੈ? Now, what is the meaning of cropping intensity? Cropping intensity ਕਿਹਨੂੰ ਕਹਿੰਦੇ ਨੇ? ਸਪੋਜ਼ ਕਰੋ ਤੁਹਾਡੇ ਕੋਲ ਇੱਕ ਪਲਾਟ ਹੈ, ਇੱਕ ਲੈਂਡ ਹੈ, ਜਿੱਥੇ ਤੁਸੀਂ ਮਲਟੀਪਲ ਕ੍ਰੌਪਸ ਨੇ ਜਿਹੜੀਆਂ ਗਰੋ ਕਰ ਰਹੇ ਹੋ, ਵੱਖ-ਵੱਖ ਕਿਸਮ ਦੀਆਂ ਫਸਲਾਂ ਉਗਾ ਰਹੇ ਹੋ ਤੁਸੀਂ ਇੱਕੋ ਹੀ ਪਲਾਟ ਦੇ ਉੱਪਰ। ਡਿਊਰੇਸ਼ਨ ਕੀ ਰਹਿਣ ਵਾਲੀ ਆ ਐਗਰੀਕਲਚਰ ਈਅਰ ਦੇ ਵਿੱਚ? ਇੱਕ ਐਗਰੀਕਲਚਰ ਈਅਰ ਦੇ ਵਿੱਚ ਤੁਸੀਂ ਵੱਖ-ਵੱਖ ਕਿਸਮ ਦੀਆਂ ਫਸਲਾਂ ਉਗਾ ਰਹੇ ਹੋ ਤੁਸੀਂ ਇੱਕੋ ਹੀ ਲੈਂਡ ਉੱਪਰ, ਠੀਕ ਹੈ। ਉਹ ਪੂਰੀ ਇੱਕ ਲੈਂਡ ਉੱਪਰ ਤੁਸੀਂ ਜਿੰਨੀਆਂ ਵੀ ਫਸਲਾਂ ਉਗਾ ਰਹੇ ਹੋ, ਉਹ ਸਾਰੀਆਂ ਫਸਲਾਂ ਨੂੰ ਮਿਲਾ ਕੇ ਉਹਨਾਂ ਸਾਰੀਆਂ ਫਸਲਾਂ ਤੋਂ ਇਹ ਜਾਣਨ ਦੀ ਕੋਸ਼ਿਸ਼ ਕਰਨਾ ਕਿ ਕਿੰਨੀ ਐਫੀਸ਼ੀਐਂਸੀ ਹੈਗੀ ਆ ਉਹਨਾਂ ਫਸਲਾਂ ਦੇ ਵਿੱਚ ਉਸ ਲੈਂਡ ਦੇ ਉੱਤੇ ਗਰੋ ਕਰਨ ਦੇ ਲਈ, to know the efficiency. And Punjab ਦੇ ਵਿੱਚ ਲਗਭਗ ਕਿੰਨੀ ਹੈ ਇਹ? ਰਾਈਟ ਆਨਸਰ ਕੀ ਹੈ? 185% ਕ੍ਰੌਪਿੰਗ ਇੰਟੈਂਸਿਟੀ ਹੈ ਜਿਹੜੀ ਪੰਜਾਬ ਦੇ ਵਿੱਚ, ਫਸਲ ਘਣਤਾ।
ਨੈਕਸਟ ਕੁਐਸਚਨ ਹੈ, ਪੰਜਾਬ ਵਿੱਚ ਹਰੀ ਕ੍ਰਾਂਤੀ ਦੀ ਸ਼ੁਰੂਆਤ ਕਿਹੜੇ ਦਹਾਕੇ ਵਿੱਚ ਹੋਈ ਆ? ਹਰੀ ਕ੍ਰਾਂਤੀ ਤੋਂ ਭਾਵ ਹੈ ਗ੍ਰੀਨ ਰੈਵੋਲੂਸ਼ਨ। ਓਕੇ, ਸੋ ਕਿਹੜੇ ਦਹਾਕੇ ਦੇ ਵਿੱਚ ਸ਼ੁਰੂਆਤ ਹੋਈ ਹੈ ਗ੍ਰੀਨ ਰੈਵੋਲੂਸ਼ਨ ਦੀ ਪੰਜਾਬ ਦੇ ਵਿੱਚ? ਰਾਈਟ ਆਪਸ਼ਨ ਹੈ 1960 ਤੋਂ ਬਾਅਦ ਗ੍ਰੀਨ ਰੈਵੋਲੂਸ਼ਨ, ਹਰੀ ਕ੍ਰਾਂਤੀ ਆਈ ਆ ਪੰਜਾਬ ਦੇ ਵਿੱਚ। ਬੇਸਿਕਲੀ ਕੀ ਹੋਇਆ ਸੀ? ਵੀਟ ਤੇ ਰਾਈਸ ਦੀ ਪ੍ਰੋਡਕਸ਼ਨ ਬਹੁਤ ਵੱਡੇ ਪੱਧਰ ਤੇ ਹੋਈ ਸੀ, ਇਸ ਲਈ ਗ੍ਰੀਨ ਰੈਵੋਲੂਸ਼ਨ ਕਿਹਾ ਜਾਂਦਾ ਆ। ਕਿਉਂ ਹੋਈ ਸੀ? ਕਿਉਂਕਿ ਉਸ ਦੌਰਾਨ HYV seeds ਦਾ ਇਸਤੇਮਾਲ ਕੀਤਾ ਗਿਆ ਸੀ। ਇਹਨਾਂ ਤੋਂ ਭਾਵ ਹੈ ਹਾਈ ਯੀਲਡ ਵੈਰਾਈਟੀ ਦੇ ਜਿਹੜੇ ਸੀਡਸ ਨੇ ਯੂਜ਼ ਕੀਤੇ ਗਏ ਸੀਗੇ ਪ੍ਰੋਡਕਸ਼ਨ ਨੂੰ ਵਧਾਉਣ ਦੇ ਲਈ। ਪ੍ਰੋਡਕਸ਼ਨ ਨੂੰ ਰਾਈਜ਼ ਕਰਨ ਦੇ ਲਈ HYV seeds ਨੇ ਜਿਹੜੇ ਯੂਜ਼ ਕੀਤੇ ਗਏ ਸੀ ਤੇ ਵੀਟ ਤੇ ਰਾਈਸ ਦੀ ਪ੍ਰੋਡਕਸ਼ਨ ਬਹੁਤ ਜ਼ਿਆਦਾ ਪੱਧਰ ਤੇ ਹੋਈ ਸੀਗੀ। ਹਰੀ ਕ੍ਰਾਂਤੀ ਦੇ ਫਾਦਰ ਕਿਹਨੂੰ ਕਿਹਾ ਜਾਂਦਾ ਹੈ ਬੇਸਿਕਲੀ? ਸੋ ਹਰੀ ਕ੍ਰਾਂਤੀ ਦੇ ਜਿਹੜੇ ਫਾਦਰ ਨੇ, ਗ੍ਰੀਨ ਰੈਵੋਲੂਸ਼ਨ ਦੇ ਜਿਹੜੇ ਫਾਦਰ ਮੰਨੇ ਗਏ ਨੇ, ਡਾਕਟਰ MS Swaminathan ਜੀ, ਗ੍ਰੀਨ ਰੈਵੋਲੂਸ਼ਨ ਦੇ ਜਿਹੜੇ ਫਾਦਰ ਨੇ। ਨੈਕਸਟ ਕੁਐਸਚਨ ਹੈ, PAU ਦਾ ਪੂਰਾ ਨਾਮ ਕੀ ਹੈ? ਫੁੱਲ ਫਾਰਮ ਕੀ ਹੈ ਇਸ ਦੀ? ਰਾਈਟ ਆਪਸ਼ਨ ਹੈ ਪੰਜਾਬ ਐਗਰੀਕਲਚਰ ਯੂਨੀਵਰਸਿਟੀ। ਤੁਸੀਂ ਸੁਣਿਆ ਹੀ ਹੋਣਾ PAU ਬਹੁਤ ਵਾਰੀ। 1962 ਦੇ ਵਿੱਚ ਯੂਨੀਵਰਸਿਟੀ ਬਣੀ ਸੀ। ਤੇ ਆਪਣੇ ਵਧੀਆ ਸ਼ਹਿਰ ਲੁਧਿਆਣਾ ਸ਼ਹਿਰ ਦੇ ਵਿੱਚ ਇਹ ਯੂਨੀਵਰਸਿਟੀ ਹੈ ਜਿਹੜੀ ਪਾਈ ਜਾਂਦੀ ਆ।
ਨੈਕਸਟ ਕੁਐਸਚਨ ਹੈ, ਸੰਸਕ੍ਰਿਤੀ ਅਤੇ ਭਾਸ਼ਾ, ਪੰਜਾਬੀ ਭਾਸ਼ਾ ਕਿਸ ਭਾਸ਼ਾਈ ਪਰਿਵਾਰ ਨਾਲ ਸੰਬੰਧਿਤ ਹੈ? ਦਰਾਵਿੜ, ਤਿੱਬਤੋ ਬਰਮਨ, ਇੰਡੋ ਆਰੀਅਨ, ਸਮੈਟਿਕ। ਸੋ ਇੰਡੋ ਆਰੀਅਨ ਹੈਗਾ ਜਿਹੜਾ ਰਾਈਟ ਆਨਸਰ ਹੈ। ਸਮੈਟਿਕ ਭਾਸ਼ਾ ਕਿਹੜੀ ਹੁੰਦੀ ਆ? ਦਰਾਵਿੜ ਭਾਸ਼ਾ ਬੇਸਿਕਲੀ ਇਹ ਜਿਹੜੀ ਭਾਸ਼ਾ ਹੈ, ਇਹ ਤਮਿਲ ਦੇ ਵਿੱਚ ਇਸਤੇਮਾਲ ਕੀਤੀ ਜਾਂਦੀ ਹੈ। ਇਹ ਤਮਿਲ ਦੀ ਜਿਹੜਾ ਡਾਇਲੈਕਟ ਹੈਗਾ ਆ ਦਰਾਵਿੜੀਅਨ। ਸਮੈਟਿਕ ਭਾਸ਼ਾ ਕਿਹੜੀ ਹੁੰਦੀ ਆ? ਬੇਸਿਕਲੀ ਇੱਕ ਇਹ ਅਰੈਬਿਕ ਭਾਸ਼ਾ ਆ, ਠੀਕ ਹੈ, ਮਿਡਲ ਈਸਟ ਦੇ ਵਿੱਚ ਇਹ ਬੋਲੀ ਜਾਣ ਵਾਲੀ ਹੈ ਜਿਹੜੀ ਭਾਸ਼ਾ ਹੁੰਦੀ ਆ ਸਮੈਟਿਕ। ਤਿੰਨ ਰੂਟ ਵਰਡਸ ਤੋਂ ਬਣਨ ਵਾਲੀ ਇਹ ਭਾਸ਼ਾ ਹੁੰਦੀ ਆ, ਤਿੰਨ ਅੱਖਰਾਂ ਤੋਂ ਬਣਨ ਵਾਲੀ ਇਹ ਜਿਹੜੀ ਭਾਸ਼ਾ ਆਪਾਂ ਕਹਿ ਸਕਦੇ ਹਾਂ ਸਮੈਟਿਕ। ਤਿੰਨ ਅੱਖਰ ਕਿਵੇਂ? ਜਿਵੇਂ ਆਪਾਂ ਐਗਜ਼ਾਮਪਲ ਦੇ ਤੌਰ ਤੇ ਸਮਝ ਲਈਏ KTB, ਠੀਕ ਹੈ, ਤਿੰਨ ਅੱਖਰ ਨੇ ਇਹ। ਕਿਤਾਬ, ਕਿਤਾਬ ਦਾ ਮਤਲਬ ਬੁੱਕ ਹੁੰਦਾ ਤੇ ਅਰੇਬਿਕ ਲੈਂਗੁਏਜ ਦੇ ਵਿੱਚ ਕਿਤਾਬ ਯੂਜ਼ ਕੀਤਾ ਜਾਂਦਾ ਸ਼ਬਦ, ਔਰ ਇਹ ਤਿੰਨ ਸ਼ਬਦਾਂ ਤੋਂ, ਤਿੰਨ ਮੂਲ ਸ਼ਬਦਾਂ ਤੋਂ ਬਣੀ ਹੋਈ ਇੱਕ ਭਾਸ਼ਾ ਆ। ਨੈਕਸਟ ਕੁਐਸਚਨ ਹੈ, ਗੁਰਮੁਖੀ ਲਿਪੀ ਨੂੰ ਕਿਸ ਗੁਰੂ ਜੀ ਨੇ ਮਿਆਰੀ ਰੂਪ ਦਿੱਤਾ? ਬਹੁਤ ਹੀ ਈਜ਼ੀ ਕੁਐਸਚਨ ਹੈ ਇਹ, ਗੁਰੂ ਅੰਗਦ ਦੇਵ ਜੀ। ਗੁਰਮੁਖੀ ਲਿਪੀ ਦੀ ਰਚਨਾ ਗੁਰੂ ਅੰਗਦ ਦੇਵ ਜੀ ਨੇ ਕੀਤੀ ਸੀ। ਸ਼ੁਰੂਆਤੀ ਤੌਰ ਦੇ ਵਿੱਚ ਗੁਰੂ ਜੀ ਨੇ ਵਰਣਮਾਲਾ ਦੇ ਵਿੱਚ 35 ਅੱਖਰ ਪਰੋਏ ਸੀ, ਠੀਕ ਹੈ, ਇਸ ਨੂੰ 35 ਅੱਖਰੀ ਵੀ ਕਿਹਾ ਜਾਂਦਾ ਸੀ। ਬਾਅਦ ਵਿੱਚ 6 ਅੱਖਰ ਨੇ ਜਿਹੜੇ ਉਰਦੂ ਦੇ ਵਿੱਚੋਂ ਲਏ ਗਏ ਸ਼ਬਦ, ਸੌਰੀ, ਉਰਦੂ ਦੇ ਵਿੱਚ ਲਏ ਗਏ ਅੱਖਰ ਸੀ ਜਿਹੜੇ ਐਡ ਕੀਤੇ ਗਏ ਸੀਗੇ ਤੇ ਟੋਟਲ 41 ਅੱਖਰ ਜਿਹੜੇ ਅੱਜ ਦੇ ਟਾਈਮ ਦੇ ਵਿੱਚ ਗੁਰਮੁਖੀ ਲਿਪੀ ਵਿੱਚ ਸ਼ਾਮਿਲ ਨੇ। ਨੈਕਸਟ ਕੁਐਸਚਨ ਹੈ, ਹੋਲਾ ਮਹੱਲਾ ਮੇਲਾ ਕਿੱਥੇ ਮਨਾਇਆ ਜਾਂਦਾ ਆ? ਅੰਮ੍ਰਿਤਸਰ, ਤਲਵੰਡੀ ਸਾਬੋ, ਅਨੰਦਪੁਰ ਸਾਹਿਬ, ਪਟਿਆਲਾ। ਰਾਈਟ ਆਪਸ਼ਨ ਹੈ ਅਨੰਦਪੁਰ ਸਾਹਿਬ। ਹੋਲਾ ਮਹੱਲਾ ਹੈ ਜਿਹੜਾ ਅਨੰਦਪੁਰ ਸਾਹਿਬ ਦੇ ਵਿੱਚ ਮਨਾਇਆ ਜਾਂਦਾ ਆ।
ਇਹ ਗੁਰੂ ਗੋਬਿੰਦ ਸਿੰਘ ਜੀ ਦੁਆਰਾ ਸਟਾਰਟ ਕੀਤਾ ਗਿਆ ਸੀ। 1701 ਦੇ ਵਿੱਚ ਹੋਲਾ ਮੁਹੱਲਾ ਹੈ ਜਿਹੜਾ ਸਟਾਰਟ ਕੀਤਾ ਗਿਆ ਸੀ ਫੈਸਟੀਵਲ। ਨੈਕਸਟ ਕੁਐਸਚਨ ਹੈ, ਪੰਜਾਬ ਦਾ ਰਾਜਕਾਰੀ ਨ੍ਰਿਤ ਪੁਰਸ਼ਾਂ ਦੇ ਲਈ ਕਿਹੜਾ ਆ? ਭੰਗੜਾ। ਪੰਜਾਬ ਦਾ ਪੁਰਸ਼ਾਂ ਦੇ ਲਈ ਮੇਨ ਜਿਹੜਾ ਭੰਗੜਾ ਹੀ ਹੈ ਜਿਹੜਾ ਫੇਮਸ ਹੈ ਪੰਜਾਬ ਦਾ ਡਾਂਸ ਫਾਰਮ। ਨੈਕਸਟ ਕੁਐਸਚਨ, ਫੁਲਕਾਰੀ ਕਢਾਈ ਮੁੱਖ ਤੌਰ ਤੇ ਕਿਸ ਖੇਤਰ ਨਾਲ ਸੰਬੰਧਿਤ ਹੈ? ਮਾਝਾ, ਦੁਆਬਾ, ਮਾਲਵਾ, ਕਾਂਡੀ। ਰਾਈਟ ਆਪਸ਼ਨ ਹੈ ਮਾਲਵਾ ਏਰੀਆ। ਫੁਲਕਾਰੀ ਕਢਾਈ ਮਾਲਵੇ ਏਰੀਆ ਵਿੱਚ ਜ਼ਿਆਦਾ ਕੱਢੀ ਜਾਂਦੀ ਆ। 21th question, ਰਾਜਨੀਤੀ ਅਤੇ ਪ੍ਰਸ਼ਾਸਨ ਪੰਜਾਬ ਵਿਧਾਨ ਸਭਾ ਦੇ ਵਿੱਚ ਕੁੱਲ ਮੈਂਬਰ ਕਿੰਨੇ ਨੇ? 117 ਮੈਂਬਰ ਨੇ ਵਿਧਾਨ ਸਭਾ ਦੇ ਵਿੱਚ, ਠੀਕ ਹੈ। ਵਿਧਾਨ ਸਭਾ ਆਪਣੀ ਜਿਹੜੀ ਹੈਗੀ ਆ ਪੰਜਾਬ ਦੀ, ਚੰਡੀਗੜ੍ਹ ਦੇ ਵਿੱਚ ਹੈਗੀ ਆ। ਪੰਜਾਬ ਦਾ ਪੁਨਰਗਠਨ ਕਿਹੜੇ ਸਾਲ ਹੋਇਆ? ਸੋ 1966 ਦੇ ਵਿੱਚ ਨਵਾਂ ਪੰਜਾਬ ਬਣਿਆ ਸੀ, 1 ਨਵੰਬਰ 1966 ਦੇ ਵਿੱਚ। ਪੰਜਾਬ ਹੈ ਜਿਹੜਾ ਸੈਪਰੇਟ ਹੋਇਆ ਸੀ ਹਰਿਆਣੇ ਤੋਂ ਤੇ ਨਵਾਂ ਪੰਜਾਬ ਬਣਿਆ ਸੀ। ਬੇਸਿਕਲੀ 1947 ਦੇ ਵਿੱਚ ਪਾਕਿਸਤਾਨ ਤੇ ਪੰਜਾਬ ਅਲੱਗ ਹੋਏ ਸੀਗੇ। ਉਸ ਦੌਰਾਨ ਜਿਹੜਾ ਪਾਕਿਸਤਾਨ ਵਾਲਾ ਪੰਜਾਬ ਤੇ ਇੰਡੀਆ ਵਾਲਾ ਪੰਜਾਬ ਦੋਨੋਂ ਅਲੱਗ ਹੋਏ ਸੀਗੇ, ਠੀਕ ਹੈ। ਉਸ ਤੋਂ ਬਾਅਦ ਹਿਮਾਚਲ, ਜਿਹੜਾ 1947 ਦੇ ਟਾਈਮ ਦਾ ਪੰਜਾਬ ਸੀਗਾ ਇੰਡੀਆ ਵਾਲਾ, ਉਸ ਟਾਈਮ ਹਿਮਾਚਲ, ਹਰਿਆਣਾ ਤੇ ਪੰਜਾਬ ਤਿੰਨੋਂ ਇਕੱਠੇ ਸੀਗੇ। ਬਾਅਦ ਵਿੱਚ ਹਿਮਾਚਲ ਪ੍ਰਦੇਸ਼ ਹੈਗਾ ਜਿਹੜਾ ਅਲੱਗ ਹੋਇਆ। 1966 ਦੇ ਵਿੱਚ ਹਰਿਆਣਾ ਅਲੱਗ ਹੋਇਆ ਸੀ ਤੇ ਇੱਕ ਨਵਾਂ ਪੰਜਾਬ ਸੀਗਾ ਜਿਹੜਾ ਫਾਰਮ ਕੀਤਾ ਗਿਆ ਸੀ। ਹਰਿਆਣਾ ਤੇ ਪੰਜਾਬ ਦੀ ਜਿਹੜੀ ਕੈਪੀਟਲ, ਇਹ ਵੀ ਮਤਲਬ 1 ਨਵੰਬਰ 1966 ਦੇ ਵਿੱਚ ਚੰਡੀਗੜ੍ਹ ਬਣਾਈ ਗਈ ਸੀ। ਇੱਕ ਸਾਂਝੀ ਕੈਪੀਟਲ ਹੈ ਹਰਿਆਣਾ ਤੇ ਪੰਜਾਬ ਦੀ, ਦੋਨਾਂ ਦੀ।
ਨੈਕਸਟ ਕੁਐਸਚਨ ਹੈ, ਚੰਡੀਗੜ੍ਹ ਕਿਹੜਾ ਕੇਂਦਰ ਸ਼ਾਸਿਤ ਪ੍ਰਦੇਸ਼ ਹੈ? ਚੰਡੀਗੜ੍ਹ ਕੇਂਦਰ ਸਰਕਾਰ ਦੇ ਅਧੀਨ ਆਉਂਦਾ ਆ, ਠੀਕ ਹੈ। ਇਸ ਦੇ ਲਈ ਵੀ ਬੜੀ ਜਦੋਜਹਿਦ ਕੀਤੀ ਗਈ ਕਿ ਪੰਜਾਬ ਦੇ ਅੰਡਰ ਆਉਣਾ ਚਾਹੀਦਾ, ਪਰ ਅਨਫੋਰਚੂਨੇਟਲੀ ਇਹ ਕੇਂਦਰ ਸਰਕਾਰ ਦੇ ਅੰਡਰ ਆਉਂਦਾ ਆ। ਨੈਕਸਟ ਕੁਐਸਚਨ ਹੈ, ਪੰਜਾਬ ਦੇ ਰਾਜਪਾਲ ਦੀ ਨਿਯੁਕਤੀ ਕੌਣ ਕਰਦਾ ਆ? ਰਾਜਪਾਲ ਕੌਣ ਹੁੰਦਾ ਆ? ਬੇਸਿਕਲੀ ਗਵਰਨਰ ਨੂੰ ਕਿਹਾ ਜਾਂਦਾ ਹੈ ਰਾਜਪਾਲ, ਠੀਕ ਹੈ। ਰਾਜਪਾਲ ਦੀ ਨਿਯੁਕਤੀ ਕੌਣ ਕਰਦਾ ਆ? ਭਾਰਤ ਦਾ ਰਾਸ਼ਟਰਪਤੀ, ਪ੍ਰੈਜ਼ੀਡੈਂਟ ਸਾਹਿਬ ਜੀ ਕਰਦੇ ਨੇ ਆਪਣੇ ਪੰਜਾਬ ਦਾ ਰਾਜਪਾਲ ਯਾਨੀ ਗਵਰਨਰ, ਉਹਨਾਂ ਦੀ ਨਿਯੁਕਤੀ। ਸੀਐਮ ਦੀ ਨਿਯੁਕਤੀ ਕੌਣ ਕਰਦਾ ਹੈ ਬੇਸਿਕਲੀ? ਗਵਰਨਰ ਦੀ ਨਿਯੁਕਤੀ ਪ੍ਰੈਜ਼ੀਡੈਂਟ ਕਰਦਾ ਆ ਤੇ ਸੀਐਮ ਦੀ ਨਿਯੁਕਤੀ ਗਵਰਨਰ ਕਰਦਾ ਆ ਕਿਸੇ ਵੀ ਸਟੇਟ ਦਾ। ਹੁਣ ਗਵਰਨਰ ਕੋਲੇ ਕੀ ਕੀ ਪਾਵਰਸ ਹੁੰਦੀਆਂ ਨੇ, ਜਾਂ ਆਪਾਂ ਕਹਿ ਲਓ ਕਿ ਚਲੋ ਗਵਰਨਰ ਦੀ ਕੀ ਡਿਊਟੀਆਂ ਹੁੰਦੀਆਂ ਨੇ, ਠੀਕ ਹੈ। ਕੋਈ ਬਿੱਲ ਹੈ, ਉਹ ਤੇ ਕਨਸੈਂਟ ਗਵਰਨਰ ਦੀ ਹੋਣੀ ਜ਼ਰੂਰੀ ਹੁੰਦੀ ਆ। ਜਿਵੇਂ ਪ੍ਰੈਜ਼ੀਡੈਂਟ ਦੇ ਸਿਗਨੇਚਰ ਬਹੁਤ ਮਾਇਨੇ ਰੱਖਦੇ ਨੇ, ਉਦਾਂ ਹੀ ਗਵਰਨਰ ਦੇ ਵੀ ਸਿਗਨੇਚਰਸ ਨੇ ਜਿਹੜੇ ਮਾਇਨੇ ਰੱਖਦੇ ਨੇ ਬਿਲਸ ਦੇ ਉੱਪਰ। ਨੈਕਸਟ ਕੁਐਸਚਨ ਹੈ, ਅਲਟੀਮੇਟ ਪਾਵਰ ਸੀਐਮ ਕੋਲੇ ਹੀ ਹੁੰਦੀ ਆ। ਨੈਕਸਟ ਕੁਐਸਚਨ ਹੈ, ਪੰਜਾਬ ਦੇ ਵਿੱਚ ਪੰਚਾਇਤ ਚੋਣਾਂ ਕੌਣ ਕਰਵਾਉਂਦਾ ਆ? ਰਾਜ ਚੋਣ ਆਯੋਗ ਰਾਈਟ ਆਪਸ਼ਨ ਹੈ। ਕੁਝ ਕੁਐਸਚਨਸ ਨੇ PSSSB board ਦੀ ਤਰਫ ਤੋਂ ਜਿਹੜੇ ਜ਼ਰੂਰੀ ਨੇ। PSSSB board ਕਿਹੜੀਆਂ ਸ਼੍ਰੇਣੀਆਂ ਦੀ ਭਰਤੀ ਕਰਦਾ ਆ? Group A, group B, group C ਅਤੇ ਗਰੁੱਪ D ਜਾਂ ਸਾਰੇ? ਗਰੁੱਪ C ਤੇ ਗਰੁੱਪ D ਦੀ ਵੈਕੈਂਸੀਆਂ ਦੇ ਲਈ ਹੈ ਜਿਹੜਾ ਭਰਤੀ ਕਰਦਾ ਆ PSSSB board. Group A ਤੇ ਗਰੁੱਪ B ਦੀਆਂ ਜਿਹੜੀਆਂ ਵੈਕੈਂਸੀਆਂ ਆਊਟ ਹੁੰਦੀਆਂ ਨੇ, ਉਹ PPSC board ਹੈਗਾ ਜਿਹੜਾ ਹੈਂਡਲ ਕਰਦਾ ਹੈ, ਠੀਕ ਹੈ। 26th question ਹੈ, PSSSB board ਕਿਹੜੇ ਵਿਭਾਗ ਦੇ ਅਧੀਨ ਕੰਮ ਕਰਦਾ ਆ? ਰਾਈਟ ਆਪਸ਼ਨ ਹੈ ਗਵਰਨੈਂਸ ਰਿਫਾਰਮ ਵਿਭਾਗ ਦੇ ਅੰਡਰ ਹੈ ਜਿਹੜਾ PSSSB board ਹੈਗਾ ਆ, ਕੰਮ ਕਰਦਾ ਆ।
PSSSB ਪ੍ਰੀਖਿਆ ਵਿੱਚ ਕਿਹੜੀ ਭਾਸ਼ਾ ਵਰਤੀ ਜਾਂਦੀ ਹੈ? ਅੰਗਰੇਜ਼ੀ, ਪੰਜਾਬੀ, ਹਿੰਦੀ, ਪੰਜਾਬੀ, ਅੰਗਰੇਜ਼ੀ। ਰਾਈਟ ਆਪਸ਼ਨ ਹੈ ਪੰਜਾਬੀ ਅਤੇ ਅੰਗਰੇਜ਼ੀ ਹੈ ਜਿਹੜੀ PSSSB ਪ੍ਰੀਖਿਆਵਾਂ ਦੇ ਵਿੱਚ ਵਰਤੀ ਜਾਂਦੀ ਹੈ। ਪੰਜਾਬ ਅਤੇ ਹਰਿਆਣਾ ਹਾਈ ਕੋਰਟ ਕਿੱਥੇ ਸਥਿਤ ਹਨ? ਇਹ ਹਰਿਆਣੇ ਤੇ ਪੰਜਾਬ ਦੀ ਸਾਂਝੀ ਹਾਈ ਕੋਰਟ ਹੈਗੀ ਆ, ਠੀਕ ਹੈ। ਸੋ ਰਾਈਟ ਆਨਸਰ ਹੈਗਾ ਆ ਇਹ ਜਿਹੜੀ ਹਾਈ ਕੋਰਟ ਹੈਗੀ ਹੈ, ਚੰਡੀਗੜ੍ਹ ਦੇ ਵਿੱਚ ਸਥਿਤ ਹੈ। ਚੰਡੀਗੜ੍ਹ ਦੇ ਵਿੱਚ ਪਾਈ ਜਾਂਦੀ ਹੈ ਇਹ ਵਾਲੀ ਹਾਈ ਕੋਰਟ, ਪੰਜਾਬ ਅਤੇ ਹਰਿਆਣਾ ਹਾਈ ਕੋਰਟ। ਨੈਕਸਟ ਕੁਐਸਚਨ ਹੈ, ਪੰਜਾਬ ਹਰਿਆਣਾ ਦਰਿਆਈ ਵਿਵਾਦ ਕਿਹੜੇ ਦਰਿਆ ਨਾਲ ਸੰਬੰਧਿਤ ਹੈ? ਸੋ ਸਤਲੁਜ ਦਰਿਆ ਆ ਜਿਹੜਾ ਕਾਫੀ ਜ਼ਿਆਦਾ ਵਿਵਾਦ ਦੇ ਵਿੱਚ ਘਿਰਿਆ ਹੋਇਆ ਆ। ਹਾਂਜੀ, ਇਹ ਸੀ ਆਪਣੀ ਅੱਜ ਦੀ ਵੀਡੀਓ, ਜਿਸ ਦੇ ਵਿੱਚ ਆਪਾਂ ਨੇ PSSSB board ਦੇ ਮਿਕਸ GK ਦੇ ਕੁਐਸਚਨਸ ਕਵਰ ਕੀਤੇ ਨੇ ਪਾਰਟ 1 ਦੇ ਵਿੱਚ। ਜਲਦ ਹੀ ਪਾਰਟ 2 ਵੀ ਅਪਲੋਡ ਕਰਾਂਗੇ ਚੈਨਲ ਦੇ ਉੱਪਰ। I hope ਤੁਹਾਨੂੰ ਇਹ ਵੀਡੀਓ ਇਨਫੋਰਮੇਟਿਵ ਲੱਗੀ ਹੋਣੀ ਆ। ਜੇਕਰ ਤੁਹਾਨੂੰ ਇਹ ਵੀਡੀਓ ਇਨਫੋਰਮੇਟਿਵ ਲੱਗੀ ਹੈ ਤਾਂ ਪਲੀਜ਼ ਚੈਨਲ ਨੂੰ ਲਾਈਕ, ਸ਼ੇਅਰ ਐਂਡ ਸਬਸਕ੍ਰਾਈਬ ਕਰਕੇ ਜ਼ਰੂਰ ਜਾਇਓ। Stay tuned for the part 2. Thank you.